ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਚੱਲੇ ਆ ਗੁਰਦੁਆਰਾ ਸਾਹਿਬ ਅਬ- ਅਬੂ ਧਾਬੀ, ਤੇ ਤੁਹਾਨੂੰ ਵਿਖਾਉਂਦੇ ਆ ਗੁਰਦੁਆਰਾ ਸਾਹਿਬ ਸਾਰਾ ਅਬੂ ਧਾਬੀ ਦਾ, ਤੇ ਵੀਡੀਓ ਵਿੱਚ ਬਣੇ ਰਹੋ। ਓਕੇ ਜੀ, thank you ਤੁਹਾਡਾ ਬਹੁਤ ਸਾਰਾ, ਇੰਨਾ ਪਿਆਰ ਕਰਦੇ ਹੋ ਵੀਡੀਓ ਨੂੰ। ਉਹ ਅੱਗੇ ਸਾਥ ਤਾਜ ਵੇ ਸਿਗਨਲ ਬੰਦ ਆ ਕਿ ਖੁੱਲਾ ਵਾ? ਜੇ ਰੈੱਡ ਰੈੱਡ ਲਾਈਟ ਹੋਵੇ ਤੇ ਕਿੱਦਾਂ ਲੰਘ ਜਾਣਾ ਚਾਹੀਦਾ?
ਬੰਦ। ਬੰਦ।
ਰੁਕ ਜਾਈਏ ਕਿ ਜਾਈਏ?
ਬੰਦ ਆ।
ਸਾਨੂੰ ਰੁਕ ਜਾਣਾ ਚਾਹੀਦਾ।
ਹਾਂ।
ਅੱਛਾ, ਤੇ ਜਾਣਾ ਤੁਰਨਾ ਕਦੋਂ?
ਜਦੋਂ ਗ੍ਰੀਨ ਲਾਈਟ ਹੋ।
ਜਦੋਂ ਗ੍ਰੀਨ। ਤੇ ਇੱਧਰ ਜਿਹੜੀ ਪੀਲੀ ਹੋਣ ਡਈ, ਇਹਦਾ ਕੀ ਮਤਲਬ ਹੈ? ਆਹ ਇੱਕ ਆਹ ਪੀਲੀ ਜਿਹੜੀ।
ਉਹਨੇ ਹੋ ਜਾਣਾ।
ਆਹ ਇੰਨੇ ਐ ਨੂੰ ਜਿਹਨੇ ਜਾਣਾ ਨਾ ਉਹ ਜਾ ਸਕਦਾ ਹੈ ਨਾ।
ਹਮ।
ਹਨਾ, ਤੇ ਹੁਣ ਗ੍ਰੀਨ ਹੋਈ ਹੈ, ਵੇਖ ਭਲਾ।
ਹਾਂ। ਲਓ।
ਚਲੋ ਫਿਰ, ਤਾਜ ਨੂੰ ਸਿਗਨਲ ਦਾ ਪਤਾ ਲੱਗ ਗਿਆ ਦੁਬਈ ਦੇ। ਉਹ ਗੱਡੀ ਆਉਂਦੀ। ਉਹ ਤਾਜ ਜਿਹੜਾ ਤੂੰ ਕਿੰਨਾ ਨਾ ਝੰਡੇ ਵਾਲਾ ਘਰ।
ਉਹ ਤੇ ਇ- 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 ਇੰਡੀਆ ਤੇ ਵੀ ਹੁੰਦੇ ਆ ਉਹ ਤੇ।
ਹਾਂ।
ਇੰਡੀਆ ਤੇ।
ਇੰਡੀਆ ਦਾ ਵੀ ਹੁੰਦਾ ਨਾ, ਪਰ ਇਹ ਦੂਜਾ।
ਨਹੀਂ, ਉਹ ਵੀ ਇ- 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 ਇੰਡੀਆ ਦਾ ਹੀ ਆ।
ਹਾਂ।
ਉਹ ਨਾ ਫੌਜੀਆਂ ਦਾ ਹੁੰਦਾ ਹੀ, ਫੌਜੀਆਂ ਦਾ।
ਆਹੋ ਆਹੋ, ਜਿੱਦਾਂ ਬਾਰਡਰ ਤੇ ਲੱਗਾ ਆਪਣੇ, ਹਨਾ?
ਹਾਂ।
ਠੀਕ।
ਆ ਆ ਆ ਆਪ- ਆਪਣੇ ਬਾਬੇ ਤੇ ਜਿਸ ਤਰ੍ਹਾਂ ਟਾਵਰ ਲੱਗਾ ਹੁੰਦਾ।
ਤੇ ਚੱਲਦੇ ਪਏ ਆ, ਹੁਣ ਰੋਡ ਤੇ ਆ ਗਏ ਆ। ਅੱਗੇ ਸਾਈਨ ਬੋਰਡ ਆ ਗਿਆ ਅਬੂ ਧਾਬੀ ਦਾ, ਤੇ ਅਬੂ ਧਾਬੀ ਨੂੰ ਸਿੱਧਾ ਅਸੀਂ ਟਰੈਕ 'ਚ ਗੱਡੀ ਰੱਖਣੀ ਅਬੂ ਧਾਬੀ ਵਾਲੇ। ਤੇ ਚੱਲਦੇ ਪਏ ਆ, ਦੇਖੋ ਗੱਡੀਆਂ। ਮੌਸਮ ਅੱਜ ਬਹੁਤ ਸੋਹਣਾ, ਬੱਦਲਵਾੜੀ ਹੋਈ ਪਈ ਦੁਬਈ ਦੀ। ਇਹ ਦੁਬਈ ਦੇ ਪੁਲ ਬਣੇ ਨੇ, ਹੁਣ ਹੀ ਬਣੇ, ਕੋਈ ਡੇਢ ਕੁ ਸਾਲ ਹੀ ਹੋਇਆ ਬਣੇ ਨੂੰ। ਕਿਹੜੇ ਕਿਹੜੀਆਂ ਤਗੜੀਆਂ ਦੁਬਈ ਦੀਆਂ ਆਪਣੇ ਖੁਦ ਇਹਨਾਂ ਦੇ ਲੋਕਾਂ ਦੀਆਂ ਗੱਡੀਆਂ, ਸੱਠ ਸੱਠ ਸੱਤਰ ਸੱਤਰ ਲੱਖ ਦੀ ਗੱਡੀ ਕੱਲੇ ਕੱਲੇ ਘੱਟ ਗਿਆ। ਦੇਖੋ ਲੈਂਡ ਕਰੂਜ਼ਰ ਆ। ਇਸ ਹਿਸਾਬ ਨਾਲ ਪੁਲ ਬਣਾਏ ਆ, ਸੌ ਤੇ ਗੱਡੀ ਜਾਣ ਡਈ ਆ ਤੇ ਪਤਾ ਹੀ ਨਹੀਂ ਲੱਗਣ ਡਿਆ। ਇਸ ਹਿਸਾਬ ਨਾਲ ਰੋਡ ਵੱਡੇ ਆ, ਇਸ ਹਿਸਾਬ ਨਾਲ ਟਰੈਕ ਆ, ਕਿਤੇ ਟੋਏ ਨਹੀਂ, ਕਿਤੇ ਟਿੱਬੇ ਨਹੀਂ। ਤੇ ਇਸ ਤੋਂ ਬਾਅਦ ਹੁਣ ਅਸੀਂ ਆ ਜਾਣਾ ਇਸ ਤੋਂ ਵੀ ਵੱਡੇ ਰੋਡ ਤੇ, ਹਾਈਵੇ ਰੋਡ। ਦੇਖੋ ਜਿੱਥੇ ਟਰੱਕ ਟਰਾਲੇ ਜਾਂਦੇ ਆ।
ਦੇਖ ਲਓ ਕਿੱਡੇ ਕਿੱਡੇ ਤਗੜੇ ਰੋਡ ਦੁਬਈ ਦੇ। ਇੱਕ ਡੇਢ ਡੇਢ ਸੌ ਤੇ ਸਪੀਡ ਤੇ ਗੱਡੀਆਂ ਕਰਦੇ ਨੇ ਇੱਧਰ ਦੇ ਲੋਕ। ਚਲੋ ਅਸੀਂ ਤੇ ਡਰਦੇ ਆ ਕਿ ਫਾਈਨ ਫੂਨ ਨਾ ਪਵੇ, ਪਰ ਇਹ ਨਹੀਂ, ਜਿੱਥੇ ਕੈਮਰਾ ਹੁੰਦਾ ਉੱਥੇ ਜਾ ਕੇ ਬ੍ਰੇਕ ਮਾਰ ਦਿੰਦੇ ਮਾੜੀ ਜਿਹੀ ਤੇ ਫੇਰ ਗੱਡੀ ਚੁੱਕ ਦਿੰਦੇ ਉਸੇ ਵੇਲੇ ਸਪੀਡ ਤੇ। ਵਾਈਪਰ ਚੱਲ ਪਏ। ਤੇ ਇਸ ਟਾਈਮ ਅਸੀਂ ਏਅਰਪੋਰਟ ਰੋਡ ਅਬੂ ਧਾਬੀ ਵੱਲ ਜਾਂਦੇ ਪਏ ਆ ਤੇ ਰਾਈਟ ਸਾਡੀ ਸਾਈਡ ਤੇ ਹੈਗਾ ਵਾ ਏਅਰਪੋਰਟ ਅਬੂ ਧਾਬੀ ਦਾ, ਤੇ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ। ਉਹ ਉਹ ਦੇਖੋ ਸਾਹਮਣੇ ਏਅਰਪੋਰਟ ਰੋਡ ਆ। ਉਹ ਏਅਰਪੋਰਟ ਸਾਹਮਣੇ ਰਾਈਟ ਸਾਈਡ ਸਾਰਾ ਏਅਰਪੋਰਟ ਹੈ। ਕੁਝ ਜਹਾਜ਼ ਉੱਦਾਂ ਲੱਗੇ ਆ ਨਾ ਪੁਰਾਣੇ। ਆ ਇੱਕ ਹੈਲੀਕਾਪਟਰ ਆਈ ਉੱਪਰ ਆ ਹੀ ਜਾਂਦਾ ਪਿਆ ਸਰਤਾਜ। ਇਹਨੇ ਇੱਥੇ ਉਤਰਨਾ ਨਾਲ ਹੀ ਏਅਰਪੋਰਟ ਤੇ। ਦੋ ਇਕੱਠੇ ਆਏ ਆ ਨਾ। ਪੁਲਿਸ ਦੇ ਤਾਂ ਨਹੀਂ, ਪੁਲਿਸ ਵੀ ਕਈ ਵਾਰੀ ਰਗੜਦੀ ਰਹਿੰਦੀ ਆ ਨਾ। ਸਾਡੇ ਮਗਰ ਤਾਂ ਨਹੀਂ ਲੱਗੇ ਕਿਤੇ? ਇਹਨਾਂ ਦਾ ਪਤਾ ਕਰਨਾ ਪੈਣਾ, ਸਾਡੇ ਮਗਰ ਲੱਗੇ। ਵੈਸੇ ਹੀ ਡੇ ਕਰਨ। ਕੀ ਤਾਜ? ਆਹੋ, ਖਲੋਤਾ ਹੈ ਨਾ, ਵੱਡਾ ਵੱਡਾ ਜਹਾਜ਼। ਇਹ ਸਾਰਾ ਏਅਰਪੋਰਟ ਆ ਸਾਰਾ ਹੀ। ਹਾਂ ਵੀ ਨਵੀਆਂ ਬਿਲਡਿੰਗਾਂ ਜਿਹੜੀਆਂ ਨਾ, ਇਹ ਵੀ ਅਬੂ ਧਾਬੀ ਏਅਰਪੋਰਟ ਦੀਆਂ ਬਣਦੀਆਂ ਪਈਆਂ ਨਵੀਆਂ ਜਿੰਨੀਆਂ। ਸਾਰਾ ਏਅਰਪੋਰਟ ਬਣ ਰਿਹਾ। ਦੁਬਈ ਜਿੱਡੇ ਬਣ ਜਾਣ ਲੱਗਾ ਜੀ ਹੌਲੀ ਹੌਲੀ। ਇੱਥੋਂ ਜਾਣਾ ਤੁਸੀਂ ਕੱਲ੍ਹ ਸਿੱਧਾ ਦਿੱਲੀ। ਓਕੇ ਜੀ। ਹਾਂਜੀ, ਮੱਥਾ ਟੇਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਅਸੀਂ ਆ ਗਏ ਗੁਰਦੁਆਰੇ ਬਿਲਡਿੰਗ ਦੇ ਬਾਹਰਲੇ ਪਾਸੇ।
ਹਾਂਜੀ, ਤੇ ਅਸੀਂ ਪੂਰੀ ਕੋਸ਼ਿਸ਼ ਕੀਤੀ ਤੁਹਾਨੂੰ ਕਿ ਗੁਰਦੁਆਰਾ ਸਾਹਿਬ ਦੀ ਵੀਡੀਓ ਬਹੁਤ ਸੋਹਣੇ ਤਰੀਕੇ ਨਾਲ ਬਣਾ ਕੇ ਵਿਖਾਈ ਜਾਵੇ। ਤੇ ਇਹ ਦੁਬਈ ਦਾ ਗੁਰਦੁਆਰਾ ਜੋ ਕਿ ਜਬਲ ਅਲੀ ਦੇ ਵਿੱਚ ਬਣਿਆ ਹੋਇਆ ਹੈ, ਤੇ ਉਹਦਾ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਪਏ ਆ। ਤੇ ਵੀਡੀਓ ਚੰਗੀ ਲੱਗੇ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰਿਓ। ਨਵਾਂ ਨਵਾਂ ਚੈਨਲ ਬਣਾਇਆ ਤੇ ਸਪੋਰਟ ਜ਼ਰੂਰ ਕਰਿਓ। ਓਕੇ ਜੀ ਸਾਰਿਆਂ ਦਾ।
ਹਾਂਜੀ, ਤੇ ਅਸੀਂ ਤੁਹਾਨੂੰ ਦਿਖਾਉਂਦੇ ਪਏ ਹਾਂ ਗੁਰਦੁਆਰਾ ਜੱਬਲ ਜੱਬਲ ਵਾਲੀ ਗੁਰਦੁਆਰਾ ਸਾਹਿਬ। ਤੇ ਵੀਡੀਓ ਚੰਗੀ ਲੱਗੇ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਨਵਾਂ ਨਵਾਂ ਚੈਨਲ ਬਣਾਇਆ ਵਾ ਤੇ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।